ਗੁਰੂਸਰ ਕੌਂਕੇ। ਸਾਰਿਆਂ ਨੂੰ welcome ਜੀ ਤੁਹਾਡੇ ਆਪਣੇ ਚੈਨਲ Sidhu Family ਵਿੱਚ। ਤੇ ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਠਾਕ ਆ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਆਪਣੀ ਵੀਡੀਓ ਪਸੰਦ ਆਵੇ ਤਾਂ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜਿੱਦਾਂ ਕਿ ਅੱਜ ਜੀ ਹੈਗਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ ਸਾਰੇ ਜਣੇ?
ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਆ ਤੇ ਆਪਾਂ ਇਹ ਨਹੀਂ ਚਾਹੁੰਦੇ ਕਿ ਆਪਣੇ ਬੱਚੇ ਜਿਹੜੇ ਹੈਗੇ ਆ ਉਹ ਭੁੱਲ ਜਾਣ, ਤੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੇਤਾ ਰਖਾਉਣਾ ਚਾਹੁੰਦੇ ਹਾਂ ਬੱਚਿਆਂ ਨੂੰ ਕਿ ਉਹ ਚੇਤਾ ਰੱਖਣ ਵੀ ਗੁਰੂਆਂ ਦੇ ਦਿਨ ਤੇ, ਸ਼ਹਾਦਤ ਦੇ ਦਿਨ ਤੇ, ਜਨਮ ਗੁਰਪੁਰਬ ਤੇ ਮੱਥਾ ਟੇਕਣਾ ਲਾਜ਼ਮੀ ਹੈ ਜੀ। ਅੱਗੇ ਪਿੱਛੇ ਚਲੋ ਹੋ ਜਾਂਦਾ, ਪਰ ਉਹਨਾਂ ਨੂੰ ਯਾਦ ਹੋਣਾ ਚਾਹੀਦਾ ਵੀ ਅੱਜ ਦੇ ਦਿਨ ਸਾਡੇ ਗੁਰੂਆਂ ਨੇ ਸ਼ਹਾਦਤ ਦਿੱਤੀ ਸੀ, ਅੱਜ ਦੇ ਦਿਨ ਸਾਡੇ ਗੁਰੂਆਂ ਦਾ ਗੁਰਪੁਰਬ ਆ। ਸੋ ਇਸ ਕਰਕੇ ਅਸੀਂ ਅੱਜ ਗੁਰੂਸਰ ਕੌਂਕੇ ਚੱਲੇ ਆ ਜੀ ਬੱਚਿਆਂ ਨੂੰ ਲੈ ਕੇ, ਤੇ ਜੁੜੇ ਰਹੋ ਜੀ ਸਾਡੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਅੱਜ ਕੀ ਆ?
ਗੁਰਪੁਰਬ ਨਹੀਂ, ਬਹਾਦਰ ਜੀ ਦੀ ਸ਼ਹੀਦੀ ਦਿਨ।
ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਨ। ਆ ਵਿਕਰਮ ਬੈਠਾ ਵਿੱਚ,
ਅੰਮਾ ਮੈਂ ਤੁਹਾਡੇ ਨਾਲ
ਮੰਮੀ ਗਏ ਹੋਏ ਆ ਉਧਰ। ਬਿਜਲੀ ਵਾਲੇ ਕਰਕੇ ਤਾਂ ਡੋਰ ਮੈਂ ਹੀ ਬੰਦ ਕਰ ਦਿੰਨੀ ਆ।
ਮੰਜਿਆਂ ਵਾਲੀ, ਹਾਂ ਉਹ ਲੈਣੀ ਆ।
ਕੀ ਲੈਣਾ?
ਮੰਜਿਆਂ ਵਾਲੀ ਡੋਰੀ। ਮੰਜਿਆਂ ਵਾਲੀ।
ਮੰਜੇ ਵਾਲੀ ਡੋਰੀ ਉਹ ਕੀ ਕਰਨੀ ਆ?
ਪਤੰਗ ਉਡਾਉਣੀ। ਪਲਾਸਟਿਕ ਵਾਲੀ ਨਹੀਂ ਕਹਿੰਦਾ, ਦੂਜੀ ਕਹਿੰਦਾ ਰੀਲ। ਹਾਂ, ਮੋਟੀ ਜਿਹੜੀ ਹੁੰਦੀ ਪਤੰਗ ਉਡਾਉਣੀ।
ਉਹ ਕੀ ਕਰਨੀ ਆ? ਪਹਿਲਾਂ ਹਲੇ ਤੂੰ ਨਾ ਮੱਥਾ ਟੇਕ ਲਾ।
ਭਾਰੀ ਭਾਰੀ ਪਤਾ ਕਿੰਨੀ ਪਤੰਗ ਬਣਾਈ ਆ, ਪਰ ਉੜਦੀ ਨਹੀਂ, ਟੌਮਕਾ ਵੀ ਨਹੀਂ ਲੈਂਦੀ, ਨਾ ਖਿੱਚ ਲੈਂਦੀ।
ਤੂੰ ਸਤਿ ਸ਼੍ਰੀ ਅਕਾਲ ਤਾਂ ਬੋਲੀ ਨਹੀਂ ਕਿਸੇ ਨੂੰ ਵੀ। ਬੋਲ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ।
ਆਪਾਂ ਪਹੁੰਚ ਗਏ ਹਾਂ ਜੀ ਗੁਰੂਸਰ ਕੌਂਕੇ, ਛੇਵੇਂ ਪਾਤਸ਼ਾਹੀ ਗੁਰਦੁਆਰਾ ਵਾ।
ਡੋਰੀ ਦਾ ਕੰਮ
ਤੇ ਇੱਧਰਲੀ ਸਾਈਡ ਹੁਣ ਆਪਾਂ ਚੱਲੇ ਹਾਂ ਜੀ ਪਾਰਕਿੰਗ 'ਚ।
ਦੋ ਲੱਗੇ ਉੱਤੇ ਦੇ, ਥੱਲੇ ਵੀ ਕਾਲੇ ਲੱਗੇ ਆ। ਉਈ ਸਜਾਈ ਹੋਈ ਗੁੱਡੀ ਆ ਗਈ, ਜਾਵੇ ਤਾਂ ਸਜਾਈ ਵੀ ਆ ਗਾ ਖਾਣਾ ਸੱਚ ਸਜਾਈ ਹੋਈ ਆਈ ਸ਼ਾਮੇ ਜੇ ਘਰ ਵੀ ਖੜਾ ਹੋਵੇ ਉਹ ਦਰਖਤ ਦੇ ਉਹਦੇ।
ਹੂੰ।
ਹਾਂ ਡੈਡੀ, ਕੀ ਮੈਂ ਕਿਹਾ ਸ਼ਾਮੇ ਜੇ ਘਰ ਵੀ ਖੜਾ ਹੋਵੇ ਉੱਥੇ।
ਮੰਮੀ, ਬਾਕੀਆਂ ਨੇ ਚੱਪਲਾਂ ਪਾ ਲਈਆਂ, ਆਪਾਂ ਨੂੰ ਨੀ ਪਾਈਆਂ।
ਉੱਪਰ ਲਾ ਦਿੰਦੇ ਕਈ, ਆਪਾਂ ਇੱਥੇ ਲਾ ਦਿੰਦੇ।
ਆ ਦੇਖ, ਭਜਾਈ ਤੇ ਕੱਢ। ਆ ਯਾਰ।
ਇੱਧਰ ਲੋਕ ਲੱਗਦਾ ਨਾ।
ਮੰਮੀ, ਉੱਤੇ ਜਾਣਾ, ਉੱਤੇ। ਮੰਮੀ, ਉੱਤੇ ਜਾਣਾ, ਉੱਤੇ।
ਚੁੱਪ।
ਪਲੀਜ਼।
ਉਧਰੋਂ ਜੀ ਹੁਣ ਨਵਾਂ ਗੁਰਦੁਆਰਾ ਇੱਧਰ।
ਉੱਤੇ ਜਾਣਾ, ਉੱਤੇ ਜਾਣਾ, ਉੱਤੇ।
ਚੁੱਪ ਕਰ।
ਯਾਰ, ਉੱਤਲੇ ਫਲੋਰ 'ਚ, ਉੱਤੇ ਫਲੋਰ 'ਚ ਜਾਣਾ।
ਇੱਧਰਲੀ ਸਾਈਡ ਇਹ ਨਵਾਂ ਹੋ ਗਿਆ, ਬਣ ਗਿਆ ਜੀ।
ਮੰਮੀ,
ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਵਾ।
ਟੌਪ ਫਲੋਰ ਤੇ ਜਾਣਾ।
ਉਧਰ ਪਹਿਲਾਂ ਪੁਰਾਣਾ ਸੀ।
ਪਤੰਗ ਡਾਉਣੀ ਟੌਪ ਫਲੋਰ ਤੇ।
ਚੁੱਪ ਕਰ। ਇੱਥੇ ਪਤੰਗ ਉਡਾਉਣਾ ਆ?
ਬਹੁਤ ਤੇਜ਼ ਹਵਾ, ਪਤੰਗ ਤਾਂ ਨਹੀਂ ਅੜ ਜੂ ਮੇਰੀ। ਟੌਪ ਫਲੋਰ ਤੇ। ਮੰਮਾ ਜੀ, ਇੱਥੇ ਹਵਾ ਇੰਨੀ ਤੇਜ਼ ਹੀ ਚੱਲਦੀ ਰਹਿੰਦੀ ਆ।
ਘਰੇ ਵੀ ਤੇਜ਼ ਆ ਪੁੱਤ।
ਹਨਾ ਹਨਾ ਬਣੀ ਨਾ ਬਣੀ ਦਾ।
ਠੰਡਾ ਪਾਣੀ ਆ। ਚਲ ਆ ਜਾ ਵਿਕਰਮ, ਆ ਜਾ।
ਬਾਬਾ ਜੀ,
ਮੱਥਾ ਟੇਕਣ ਲਈ ਕਿੱਥੇ ਪੈਸੇ ਦਿੱਤੇ ਸੀ ਮੈਂ?
ਜੇਬ ਚ।
ਉਹਨਾਂ ਨੂੰ ਕੱਢ। ਆਜੋ।
ਮਾਮਾ ਜੀ, ਇੱਧਰ ਨਵਾਂ ਬਣੀ ਜਾਂਦਾ। ਮਾਮਾ ਜੀ, ਇੱਧਰ ਬਣੀ ਜਾਂਦਾ ਹਜੇ, ਹਨਾ? ਨਵਾਂ ਸ਼ਹਿਰ ਆਪਣੇ।
ਵਾਹ। ਚਲੋ ਚਲੋ, ਮੱਥਾ ਟੇਕਣ।
ਨਾਮ ਤੇਰਾ ਗੁਰਮਤਿ ਖੋਵਣਾ, ਨਾਮ ਨਾਨਕ ਬਖਸ਼ੀਸ ਮਨ ਮਾਹੇ ਪਰੋਣਾ। ਮਨ ਮਾਹੇ ਪਰੋਣਾ, ਜਿਉ ਜਿਉ ਤੇਰਾ ਹੁਕਮ ਤਿਉ ਹੋਵਣਾ, ਜਿਉ ਜਿਉ ਤੇਰਾ
ਮਿਠਾਈ ਨਹੀਂ ਲੈਣਾ? ਮਿਠਾਈ ਲੈਣਾ?
ਅੱਛਾ ਦੇ ਵਿਕਰਮ ਨੂੰ ਦੇਗ ਬੜੀ ਪਸੰਦ ਆਈ।
ਉੱਤੇ ਜਾਣਾ।
ਨੋ, ਚੁੱਪ ਕਰਕੇ ਬੈਠ, ਪਾਠ ਸੁਣ।
ਮੈਂ ਉੱਤੇ ਆਉਣਾ। ਇੱਥੇ ਸਰੋਵਰ ਹੈਗਾ।
ਚੁੱਪ ਕਰਕੇ ਬਹਿ ਕੇ ਨਾ ਸਿਮਰਨ ਕਰੋ, ਸਿਮਰਨ ਕਰੋ, ਕਰੋ।
ਸਰੋਵਰ ਹੈਗਾ। ਸਰੋਵਰ ਹੈਗਾ।
ਅੱਖਾਂ ਬੰਦ ਕਰਕੇ ਦਿਖਾਉਣੀ ਸਰੋਵਰ। ਅੱਖਾਂ ਬੰਦ ਕਰਕੇ ਸਿਮਰਨ ਕਰੋ, ਸਿਮਰਨ ਕਰ, ਸਿਮਰਨ ਕਰ, ਵਾਹਿਗੁਰੂ।
ਪੈਰ ਧੋਣੇ। ਵਾਹਿਗੁਰੂ ਵਾਹਿਗੁਰੂ।
ਹਾਂ, ਸਿਮਰਨ ਕਰ ਵਿਕਰਮ, ਸਿਮਰਨ ਕਰ, ਸਿਮਰਨ ਕਰ।
ਡੈਡੀ ਕਹਿੰਦਾ ਉਰੇ ਨਾ ਕੇ ਆਓ।
ਨਹੀਂ ਆ। ਇੱਧਰ ਹੈਗਾ ਜੀ ਸਰੋਵਰ।
ਕੈਟਫਿਸ਼।
ਉਰੇ ਹੋ ਜਾ।
ਮੈਂ ਹੱਥ ਨਾਲ ਫੜੀ ਇੱਕ।
ਨਹੀਂ ਨਹੀਂ, ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ, ਇੱਧਰ ਹੋ ਜਾ।
ਫੈਸੀ ਕੈਟ।
ਇੱਧਰ ਸਰੋਵਰ ਹੈ ਜੀ। ਇਹਨੇ ਅੱਗੇ ਨਹੀਂ ਜਾਣਾ। ਉਰੇ ਆ ਵਿਕਰਮ।
ਚਲਾ ਚੱਲ ਗਏ।
ਲੈ ਪੰਜ ਇਸ਼ਨਾਨ ਕਰ ਲਈਏ ਨਾ।
ਵਿਕਰਮ,
ਵਾਹਿਗੁਰੂ ਪਾਤਸ਼ਾਹ, ਸਤਿਨਾਮ ਸ਼੍ਰੀ। ਇੱਧਰ ਹੋ ਜਾ, ਆਏ ਨਹੀਂ ਪੈਰ ਧੋਣ ਨੂੰ।
ਵਧੀਆ ਕਰਦੇ ਆ।
ਇਹ ਜਲ ਬਹੁਤ ਕੀਮਤੀ, ਆਏ ਨਹੀਂ ਕਰੀਦਾ ਹੁੰਦਾ। ਆ ਜਾ।
ਮੱਛੀਆਂ ਕੋ ਛੱਡੀਆਂ ਇੱਥੇ ਫਿਰ? ਮੱਛੀਆਂ ਕੋ ਛੱਡੀਆਂ ਹੈਗੀਆਂ ਉਹ ਤੇ।
ਮੱਛੀਆਂ ਕਿੱਥੇ ਆ? ਅੱਛਾ,
ਉਹ ਦੇ ਗੋਲਡਨ ਕਲਰ।
ਪਿੱਛੇ ਹੋ ਜਾ, ਪਿੱਛੇ।
ਖੜਾ ਸਾਰਿਆਂ ਨਾਲੋਂ ਵੱਡੀਆਂ ਗੋਲਡਨ।
ਹਾਂ, ਆ ਤੇ ਰਹੀਆਂ ਫਿਸ਼ਸ।
ਇਹ ਕੈਟ ਫਿਸ਼ ਆ।
ਇੱਧਰ ਹੋ ਜਾ, ਪਿੱਛੇ ਪਿੱਛੇ।
ਡਰ ਗਈਆਂ, ਡਰਪੋਕ ਆ ਇਹ ਸਾਰੀਆਂ।
ਆਏ ਨਹੀਂ ਕਹੀਦਾ ਹੁੰਦਾ। ਆ ਜਾ ਇੱਧਰ, ਚਲਾਓ, ਚਲੀਏ।
ਕੀ ਆ ਗਏ, ਚੱਲੀਏ ਡੈਡੀ। ਚਲੋ। ਕੈਟ ਫਿਸ਼ ਆ ਕੀ ਆ?
ਆ ਜਾ, ਆ ਜਾ ਇੱਧਰ।
ਮੰਮੀ, ਇਹੀ ਆ ਇਕੱਲਾ ਸਰੋਵਰ? ਮਮ, what is this?
ਕਿੱਥੇ? ਇਹ ਦੇਖਦੇ ਆ, ਪੁੱਛਦੇ ਆ ਕੀ ਆ।
ਇਹ ਰੋਟੀਆਂ ਨੇ, ਪ੍ਰਸ਼ਾਦੇ ਆ।
ਮੱਛੀਆਂ ਨੂੰ ਪਾਉਂਦੇ ਆ। ਮੱਛਲੀਆਂ ਡੈਡੀ, ਮੱਛੀਆਂ ਨੂੰ ਪਾਉਂਦੇ।
ਕਿਹਨੇ ਮਛਲੀਆਂ ਪਾਉਣ ਨੂੰ?
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ।
ਕੀ ਕਰਦੇ ਆ?
ਇਹ ਮਈਆਂ ਵਾਲਿਆਂ ਨੂੰ ਦੇ ਦਿੰਦੇ ਆ। ਹਾਂਜੀ ਹਾਂਜੀ ਹਾਂਜੀ, ਮੱਝਾਂ ਨੂੰ ਦੇ ਦਿੰਦੇ ਆ ਕਹਿੰਦੇ।
ਅੱਛਾ ਅੱਛਾ, ਮੱਝਾਂ ਨੂੰ ਦੇਣ ਨੂੰ। ਅੱਛਾ ਅੱਛਾ, ਵਧੀਆ, ਚੰਗੀ ਗੱਲ।
ਉਹ ਸਹੀ ਆ, ਕਈ ਵਾਰ ਖਰਾਬ ਖਰੂਬ ਹੋ ਜਾਂਦੀ।
ਹਾਂ,
ਮੰਮੀ ਇੱਧਰ ਤੇਰਾ ਇੱਕ ਮੱਛਲੀ ਲੈ ਕੇ ਜਾ।
ਚਲੋ ਚਲੋ।
ਇੱਕ ਦਿਨ ਪਹਿਲਾਂ
ਹੋ ਗਿਆ ਬਹੁਤ ਇੱਥੇ।
ਇੱਧਰ ਜੀ ਲੰਗਰ ਘਰ ਆ ਇੱਥੇ। ਵਾਹਿਗੁਰੂ ਪਾਤਸ਼ਾਹ, ਸਤਿਨਾਮ ਸ਼੍ਰੀ ਵਾਹਿਗੁਰੂ।
ਮੰਮੀ ਘਾਹ 'ਚ ਖੇਡ ਲੈ, ਜਵਾਕ ਵੀ ਬੈਠੇ ਆ ਉਹਦੇ।
ਆਪਾਂ ਤਾਂ ਜਾਣਾ ਵਾ ਹੁਣ।
ਨਹੀਂ ਹਾਂ,
ਨਹੀਂ ਨਹੀਂ, ਘਰੇ ਬਿਜਲੀ ਠੀਕ ਕਰਨ ਵਾਲੇ ਘਾਹ 'ਚ ਖੇਡਣ ਨਾ, ਉਹ ਤਾਂ ਘਰੇ ਖੇਡਦਾ ਨਹੀਂ ਆ। ਵਾਹਿਗੁਰੂ ਸੱਚੇ ਪਾਤਸ਼ਾਹ।
ਆਹ ਸਾਰਾ ਕੁਛ ਇੱਥੇ ਕਿੰਨਾ ਸੋਹਣਾ ਸੋਹਣਾ ਹੈਗਾ।
ਹੈਂ?
ਸਾਰਾ ਕੁਛ ਇੱਥੇ ਕਿੰਨਾ ਸੋਹਣਾ ਸੋਹਣਾ ਹੈਗਾ, ਸਹੀ ਕਰਕੇ ਰੱਖਿਆ ਆ।
ਹਾਂ, ਕਿੰਨਾ ਸੋਹਣਾ ਸੋਹਣਾ ਵਾ। ਸਹੀ ਕਿਹਾ।
ਮੰਮੀ ਉਹ ਲਾਇਆ ਚਿੜੀਆ ਘਰ ਉਹਦੇ ਉੱਤੇ
ਕਿੱਥੇ ਆ? ਆਹੋ ਲਾਇਆ ਹੋਇਆ ਚਿੜੀਆ ਘਰ ਥੋੜੀ ਨਾ ਉਹ ਆ, ਇੱਕ ਛੋਟਾ ਜਿਹਾ ਘੋਂਸਲਾ ਲਾਇਆ ਹੋਇਆ।
ਕੀ ਹੌਸਲਾ। ਮਾਮਾ ਜੀ ਉਹ ਦੇਖੋ ਕੀ ਲਿਖਿਆ।
ਚਲੋ।
ਬਾਬੇ ਲਾਮਾ ਨਾ ਬੇਨਤੀ। ਉੱਤੇ ਨਹੀਂ ਜਾਣਾ ਘਰੇ ਹੁਣ ਮੰਮੀ, ਘਰੇ ਸਿੱਧਾ।
ਹਾਂ,
ਯਾਰ ਘਰੇ ਜਾ ਕੇ ਮੱਛਲੀਆਂ ਫੜਨਗੇ ਆਪਾਂ।
ਪਹਿਲਾਂ ਜੀ ਮਹਾਰਾਜ ਪ੍ਰਕਾਸ਼ ਇੱਥੇ ਸੀ ਤੇ ਹੁਣ ਉਹ ਨਿਊ
ਕਲਰ ਕਰੀ ਜਾਂਦੇ ਆ ਪਿੱਛੇ ਦੇਖੋ, ਉਹਦੇ ਕਲਰ ਕਰੀ ਜਾਂਦੇ ਉੱਧਰ।
ਉੱਧਰ ਹੋ ਗਿਆ ਜੀ ਗੁਰਦੁਆਰਾ ਸਾਹਿਬ, ਉੱਧਰ ਬਣ ਗਿਆ ਜੀ। ਮਾਮਾ ਕਿੱਥੇ? ਮਾਮਾ ਸੀਗਾ ਇੰਸਟਾਗ੍ਰਾਮ ਤੇ ਸੀ।
ਅੱਛਾ ਮਾਮਾ ਡੋਰੀ ਲੈਣੀ, ਜਲਦੀ ਕਰੋ ਫਿਰ
ਡੋਰੀ ਲੈ ਲਈ। ਤੇ ਉਹ ਕਿਹੇ ਜਾਵਾਂ, 2 ਮਿੰਟ ਸਬਰ ਨਹੀਂ ਕਰ ਸਕਦਾ।
ਯਾਰ। ਪਾਣੀ 'ਚ ਥੋੜਾ ਜਿਹਾ ਇੱਕ ਹੋਰ ਕਦਮ ਦੂੰਗੇ ਦਾ ਕੇ ਮੱਛਲੀਆਂ ਫੜਨ ਦੀ ਕੋਸ਼ਿਸ਼ ਕਰਦਾ ਸੀ।
ਅੱਛਾ,
ਨੀਲੀ ਵਾਲੀ ਔਰੇਂਜ। ਹਾਂ
ਹੁਣ ਤੂੰ ਰੁੱੜ ਜਾਣਾ ਸੀ ਵਿੱਚ।
ਕਿੱਥੇ ਠੰਡਾ ਪਤਾ ਕਿੰਨਾ ਪਾਣੀ ਸੀ, ਪਤਾ ਨਹੀਂ ਕਿਵੇਂ ਜਿੰਦੀਆਂ।
ਉਹ ਸਰਦੀ ਕਰਕੇ ਤਾਂ ਠੰਡਾ ਹੀ ਹੋਊ।
ਲੈ ਰੱਖ।
ਮੰਮਾ
ਬੋਲੋ।
ਡੋਰੀ ਲੈਣੀ ਆ,
ਚੰਗਾ।
ਡੋਰੀ ਲੈ ਲਈ।
ਭੁੱਲ ਨਾ ਜਾਇਓ।
ਵਾਹਿਗੁਰੂ ਬੋਲੋ, ਵਾਹਿਗੁਰੂ ਪਾਤਸ਼ਾਹ
ਵਾਹਿਗੁਰੂ ਪਾਤਸ਼ਾਹ ਮਿਹਰ ਕਰਿਓ,
ਮਿਹਰ ਕਰਿਓ, ਆਪ ਜੀ ਦੇ ਦਰਸ਼ਨ ਬਖਸ਼ਿਓ।
ਆਪ ਜੀ ਦੇ ਦਰਸ਼ਨ ਬਖਸ਼ਿਓ।
ਵਾਹਿਗੁਰੂ ਪਾਤਸ਼ਾਹ।
ਉੱਤੇ ਨਾ ਲੈ ਕੇ ਨਹੀਂ ਗਏ
ਉੱਪਰ ਕੌਣ ਜਾਂਦਾ ਹੁੰਦਾ ਵਿਕਰਮ?
ਯਾਰ, ਦੇਖਣਾ ਮੈਂ ਹਵਾ ਲੈਣੀ ਸੀ ਠੰਡੀ।
ਤੂੰ ਬਸ ਠੀਕ ਆ। ਹਵਾ ਨੀਚੇ ਥੱਲੇ ਠੰਡੀ ਤਾਂ ਆਈ ਜਾਂਦੀ ਨੀ।
ਨਹੀਂ ਠੰਡੀ ਨਹੀਂ ਆਉਂਦੀ।
ਆਪਾਂ ਨੂੰ ਜੀ ਹੁਣ ਇੱਧਰ ਅੱਗੇ ਲੱਗ ਗਿਆ ਫਾਟਕ। ਵਿਕਰਮ ਕਹਿੰਦਾ
ਗੁਰੂਸਰ, ਗੁਰੂਸਰ ਕੌਂਕਿਆਂ ਵਾਲਾ ਹੈ।
ਹਾਂ ਗੁਰੂਸਰ ਕੌਂਕਿਆਂ ਵਾਲਾ ਫਾਟਕ।
ਲੈ ਜਾਓ ਅੱਗੇ।
ਵਿਕਰਮ ਕਹਿੰਦਾ ਅੱਗੇ ਲੈ ਜਾਓ, ਤੇ ਪਰਮਵੀਰ ਕਹਿੰਦਾ ਨਹੀਂ ਮੰਮੀ ਅੱਗੇ ਨਹੀਂ ਗੱਡੀ ਲੈ ਕੇ ਜਾਣੀ। ਕਿਉਂ ਨਹੀਂ ਲੈ ਕੇ ਜਾਣੀ?
25,000 ਵੋਲਟ ਦਾ ਕਰੰਟ ਲੱਗੂ। ਉਹ ਦੇ ਮੰਮਾ ਜੀ ਉੱਤੇ ਲਿਖਿਆ ਹੋਇਆ।
25,000 ਵੋਲਟ ਦਾ।
ਉਹ ਕੋ ਅੱਗੇ ਖੜੇ ਆ ਫਿਰ, ਉਹ ਕੋ ਅੱਗੇ ਖੜੇ ਆ।
ਹਾਂ, ਉੱਤੇ ਉੱਪਰ ਲਿਖਿਆ ਹੋਇਆ, ਪਿੱਛੇ ਰੱਖੋ ਕਹਿੰਦੇ ਗੱਡੀ, ਇਹ ਤਾਂ ਬਣਾਇਆ ਹੁੰਦਾ ਐਂਗਲ ਇਹ।
ਵਿਕਰਮ ਮੇਰੇ ਹਿਸਾਬ ਨਾਲ ਇਹਦਾ ਮਤਲਬ ਅੱਗੇ ਤੋਂ ਗਾਂਹ ਵਹੀਕਲ ਵੀ ਚਲਾਊਗਾ ਜਦੋਂ ਵੱਡਾ ਹੋ ਕੇ, ਤੇ ਫਿਰ ਇਹ ਚੀਜ਼ਾਂ ਤਾਂ ਇਹ ਦੇਖੂਗਾ ਹੀ ਨਹੀਂ।
ਪਿੱਛੇ ਦੇਖੋ ਇਹ ਵਾਲੀ ਗੱਡੀ ਆ।
ਹੈ ਵਿਕਰਮ?
ਮੰਮੀ, ਪਿੱਛੇ ਸਪੈਰੋ ਵਾਲੀ ਗੱਡੀ, ਸਪੈਰੋ ਆ ਗਈ।
ਉਹ ਆ ਗਈ।
ਕਿੰਨੀ ਤੇਜ਼ ਆ ਓਏ!
ਆ ਗਈ ਟ੍ਰੇਨ ਜੀ।
ਅੰਮਾ ਜੀ, ਹਜੇ ਸਪੀਡ ਪਾਉਂਦੀ ਪਈ ਆ ਓਏ।
ਮਾਲ ਵਾਲੀ ਆ ਤਾਂ।
ਹੈਂ?
ਮਾਲ ਵਾਲੀ ਆ।
ਮਾਲ ਵਾਲੀ ਹਾਂ।
ਪਰਮ, ਪਰਮ ਨੂੰ ਮਾਰੋ ਚੱਕ ਕੇ।
ਆਹਾ, ਵਿਕਰਮ ਨੂੰ ਤਾਂ ਮਸਾਂ ਹੀ ਟ੍ਰੇਨ ਮਿਲੀ ਹੈ। ਵਿਕਰਮ ਆਹ ਚਰਨ ਵਿੰਡੋ ਤੋਂ ਬਾਹਰ ਨਿਕਲ ਗਿਆ। ਸ਼ੀਸ਼ਾ ਬੰਦ ਕਰ ਦੇ, ਪਤਾ ਲੱਗ ਜੂ ਇਹਨੂੰ।
ਅੰਮਾ ਜੀ, ਇੰਨਾ ਜ਼ਿਆਦਾ ਵਜਨ ਖਿੱਚ ਗਈ ਇਹ।
ਕੀ ਚੀਜ਼?
ਇਹ ਟ੍ਰੇਨ ਹੈ ਨਾ, ਜਾਂ ਫਿਰ ਖਾਲੀ ਆ?
ਹੂੰ ਹੂੰ। ਨਹੀਂ, ਖਾਲੀ ਥੋੜੀ ਨਾ ਹੁੰਦੀ ਆ।
ਤੈਨੂੰ ਕੀ ਪਤਾ?
ਤਾਂ ਖਾਲੀ ਵੀ ਉਹ ਆਪਾਂ ਨੂੰ ਕੀ ਪਤਾ, ਆਪਾਂ ਕਿਹੜਾ ਖੋਲੀ ਆ।
ਅੰਮਾ, ਇਹ ਚ ਲੈ ਕੇ ਕੀ ਜਾਂਦੇ ਹੁੰਦੇ ਆ?
ਭਰੀ ਹੋਈ ਆ।
ਇੱਥੇ ਤਾਂ ਭਰ ਕੇ ਹੀ ਜਾਊ ਉੱਧਰ। ਚਲੋ ਜੀ, ਹੁਣ ਲੰਘ ਗਈ ਟ੍ਰੇਨ, ਚੱਕਿਆ ਗਿਆ ਫਾਟਕ। ਹੁਣ ਆਪਾਂ ਚੱਲੇ ਆ ਜੀ ਘਰ ਨੂੰ।
ਡੋਰੀ ਲੈਣੀ, ਡੋਰੀ ਹਜੇ ਨਹੀਂ ਘਰ ਨਾ ਜਾਣਾ।
ਚਲ ਜੀ, ਆਪਾਂ ਪਹੁੰਚ ਗਏ ਜੀ ਹੁਣ ਘਰ ਤੇ ਮੰਮੀ ਬੈਠੀ ਆ ਫੋਨ ਦੇਖੀ ਜਾਂਦੀ ਆ।
ਚਲੋ।
ਡੋਰੀ ਲੈਣ।
ਚੱਲਦੇ ਆ ਡੋਰੀ ਲੈਣ, ਚੱਲ ਉੱਤਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਸਾਡੀ ਵੀਡੀਓ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਕਮੈਂਟ ਜ਼ਰੂਰ ਕਰਿਓ ਜੀ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।